ਸਾਡੇ ਜਿਹੜੇ ਉਮੀਦਵਾਰ ਵੀ ਸੀਗੇ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਵਿਹਲਾ ਟਾਈਮ ਜਦੋਂ ਕਿਤੋਂ ਹੁੰਦਾ ਤੁਹਾਡੇ ਕੋਲ, ਇਹ ਦਫ਼ਤਰ ਤੁਹਾਡਾ ਆ, ਚਾਹੇ ਤਾਂ ਮੈਂ ਇੱਥੇ ਬੈਠਾ ਤਾਂ ਮੇਰੇ ਨਾਲ ਵੀ ਆਣ ਕੇ ਬੈਠੋ, ਕੋਈ ਨਹੀਂ। ਆਪਾਂ ਜਦੋਂ ਕੋਈ ਪਿੰਡ ਦਾ ਮਸਲਾ ਆਉਂਦਾ ਹੈ, ਕਈ ਵਾਰੀ ਸਾਨੂੰ ਕਿਸੇ ਵਾਰਡ ਦਾ ਨਹੀਂ ਪਤਾ ਹੁੰਦਾ, ਤੁਸੀਂ ਜਦੋਂ ਲੋਕਲ ਵਾਰਡ ਦੀ ਗੱਲ ਹੋਊ ਤੁਹਾਨੂੰ ਸਭ ਨੂੰ ਵੱਧ ਪਤਾ ਹੋਣਾ, ਤੇ ਜਦੋਂ ਟਾਈਮ ਹੁੰਦਾ ਤੁਸੀਂ ਪਲੀਜ਼ ਆਇਆ ਕਰੋ। ਮਾਸਟਰ ਜੀ ਤੁਹਾਡੇ ਕੋਲ ਸਮਾਂ ਹੁੰਦਾ ਹੈ, ਤੇ ਜੇ ਜਿਹਦੇ ਕੋਲ ਵੀ ਹੁੰਦਾ ਭਾਵੇਂ ਘੰਟਾ ਦੋ ਘੰਟੇ ਆਇਆ ਕਰੋ, ਪਰ ਖਾਸ ਕਰਕੇ ਕੌਂਸਲਰਾਂ ਨੂੰ ਮੇਰੀ ਬੇਨਤੀ ਆ ਵੀ ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ ਤੁਸੀਂ ਇੱਥੇ ਆਓ, ਲੋਕ ਬਹੁਤ ਕੰਮਾਂ ਨੂੰ ਆਉਂਦੇ ਆ, ਹੈ ਨਾ। ਜਿੰਨਾ ਚਿਰ ਚਲੋ ਮੈਂ ਇੱਥੇ ਹੁੰਦਾ ਤਾਂ ਹੈਂਡਲ ਹੋ ਜਾਂਦਾ ਆ, ਕਈ ਵਾਰੀ ਜੋ ਮੈਨੂੰ ਵੀ ਕਿਤੇ ਨਾ ਕਿਤੇ ਜਾਣਾ ਪੈਂਦਾ ਤੇ ਫਿਰ ਸਾਡਾ ਇੱਕ ਨੁਮਾਇੰਦਾ ਕੋਈ ਇੱਕ ਦੋ ਬੰਦੇ ਇੱਥੇ ਬੈਠੇ ਹੋਣਗੇ। ਲੋਕਾਂ ਨੂੰ ਅਸੀਂ ਕੁਛ ਨਵਾਂ ਦੇਣ ਦੀ ਚਾਹਤ ਦਿਖਾ ਕੇ ਇੱਥੇ ਪਹੁੰਚੇ ਹਾਂ, ਤੇ ਇਹਦਾ ਮਕਸਦ ਇਸ ਨਹੀਂ, ਇਸ ਕਮਰੇ ਦਾ ਜਾਂ ਇਸ ਹਾਲ ਦਾ ਇਹ ਨਹੀਂ ਹੈਗਾ ਵੀ ਇੱਥੇ ਸਾਲ ਛੇ ਮਹੀਨੇ ਬਾਅਦ ਜਦੋਂ ਕਿਤੇ ਪੰਚਾਇਤ ਦਾ ਅਸਲ ਇਜਲਾਸ ਹੋਇਆ ਜਾਂ ਮੀਟਿੰਗ ਹੋਈ ਉਦੋਂ ਹੀ ਇਹਨਾਂ ਕੱਪੜਾ ਵੱਜੇ ਕੁਰਸੀਆਂ ਨੂੰ, ਇੱਦਾਂ ਨਹੀਂ। ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ, ਆਪਾਂ ਲੋਕਾਂ ਤੋਂ ਜਦੋਂ ਵੋਟਾਂ ਲੈਣ ਗਏ ਆਪਾਂ ਇਹੀ ਕਿਹਾ ਤੁਹਾਡਾ ਜੋ ਕਹੋਗੇ ਇਹੀ ਕਰਾਂਗੇ, ਤੇ ਹੋਊਗਾ ਤਾਂ ਹੀ, ਤੇ ਜੇ ਅਸੀਂ ਇੱਥੇ ਬੈਠਾਂਗੇ ਤਾਂ। ਮੇਰੀ ਕੋਸ਼ਿਸ਼ ਹੋਊਗੀ ਵੀ ਮੈਂ ਜਿੰਨਾ ਵੱਧ ਤੋਂ ਵੱਧ ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਚਾਰ ਪੰਜ ਵਜੇ ਤੱਕ ਤੇ ਦੇ ਸਕਦਾ ਮੈਂ ਦਿੰਦਾ ਹਾਂ। ਅੱਜ ਜਿੱਦਣ ਅਸੀਂ ਆਹ ਆਵਾਸ ਯੋਜਨਾ ਵਾਲੇ ਭਰਨੇ ਸੀ ਉਦਣ ਮਤਲਬ ਸਾਰਿਆਂ ਦੇ ਵਾਰਡਾਂ ਦੀ ਮੋਹਰਾਂ ਲਾਉਣੀਆਂ ਸੀਗੀਆਂ, ਉਦਣ ਵੀ ਇਹ ਬੀਬੀਆਂ ਜਿਹੜੀਆਂ ਲੇਡੀਜ਼ ਚਾਰ ਮੈਂਬਰ ਆ ਇਹ ਸਾਰਾ ਦਿਨ ਬੱਝੀਆਂ ਰਹੀਆਂ, ਸਾਰਾ ਦਿਨ। ਤੇ ਸਾਡੇ ਜੈਂਟਸ ਮੈਂਬਰ ਜਿਹੜੇ ਆ ਉਹ ਮਾਸਟਰ ਜੀ ਨਹੀਂ ਆ ਰਹੇ, ਇਹ ਤਾਂ ਦੁੱਖ ਦੀ ਗੱਲ ਆ। ਠੀਕ ਹੈ, ਰੁਝੇਵੇਂ ਸਭ ਦੇ ਹੈਗੇ ਆ, ਪਰ ਲੋਕਾਂ ਨੇ ਹੁਣ ਆਪਾਂ ਨੂੰ ਜੇ ਚੁਣਿਆ ਆ ਤੇ ਆਪਾਂ ਨੂੰ ਲੋਕਾਂ ਦੇ ਮਸਲਿਆਂ ਲਈ ਸਾਨੂੰ ਇੱਥੇ ਬਹਿਣਾ ਚਾਹੀਦਾ ਜੀ। ਹੁਣ ਜੇ ਕੋਈ ਆਪਣਾ ਹੁਣ ਪੰਚਾਇਤ ਦਫ਼ਤਰ ਦੇ ਸੰਬੰਧ ਦੇ ਨਾਲ ਕੋਈ ਹੈਗਾ ਆ ਆਪਣਾ ਕੋਈ ਗੱਲਬਾਤ, ਇੱਕ ਇੱਕ ਕਰਕੇ ਆਪਾਂ ਨੋਟ ਕਰਾ ਦਿੰਦੇ ਆ। ਅਸੀਂ ਆਉਣ ਵਾਲਾ ਇਜਲਾਸ ਜਿਹੜਾ ਆ ਫਿਰ ਸਾਡੇ ਐਸ ਓ ਹਜੇ ਨਵੇਂ ਬਦਲ ਕੇ ਹਜੇ ਆਏ ਨਹੀਂ ਆਪਣੇ ਕੋਲ, ਉਹ ਆਏ ਆ ਤਾਂ ਉਹਨਾਂ ਦਾ ਕਰਕੇ। ਔਰ ਇੱਕ ਬੇਨਤੀ ਸਭ ਨੂੰ ਆ ਵੀ ਜਿਸ ਵੀ ਬੰਦੇ ਨੇ ਸਾਨੂੰ ਕੋਈ ਕੰਮ ਲਿਖਾਉਣਾ, ਮੈਂ ਸਾਡੀ ਟੀਮ ਨੂੰ ਤਾਂ ਵੈਸੇ ਦੱਸਿਆ ਹੋਇਆ ਵੀ ਐਵਰੇਜ ਜੇ ਤੁਸੀਂ ਕੋਈ ਅੱਜ ਕੰਮ ਲਿਖਾਉਂਦੇ ਆ ਤੇ ਉਹਨੂੰ ਜਿਹੜਾ ਪ੍ਰੋਸੈਸ ਆ ਅੱਠ ਨੌ ਮਹੀਨੇ ਲੱਗ ਜਾਂਦੇ ਆ, ਵਿੱਚੇ ਟੈਂਡਰ, ਵਿੱਚੇ ਹੀ ਜਲੰਧਰ ਦੀ ਮਨਜ਼ੂਰੀ, ਵਿੱਚੇ ਸਾਡਾ ਇਜਲਾਸ ਦਾ ਟਾਈਮ ਹੋਰ ਕਰਦੇ ਕਰਾਉਂਦੇ ਆ, ਇੱਕ ਕੰਮ ਨੂੰ ਅੱਠ ਨੌ ਮਹੀਨੇ ਲੱਗ ਜਾਂਦੇ ਆ। ਜਿੱਥੋਂ ਵੀ ਆਪਾਂ ਕੰਮ ਫੜਨਾ ਹੈ ਜਾਂ ਕਹਿਣਾ ਆ ਉਹਨੂੰ ਵੀ ਇੰਨਾ ਕੁ ਭਰੋਸਾ ਦੇ ਕੇ ਖੜ੍ਹੇ ਹੋਏ ਭਾਈ ਹੋ ਜੂ ਤੇਰਾ, ਪਰ ਇੱਦਾਂ ਨਹੀਂ ਹੈਗਾ ਵੀ ਜੇ ਅੱਜ ਕਹਿ ਤਾ ਤਾਂ ਦਸੀ ਕੁ ਦਿਨ ਹੀ ਅਗਲਾ ਤੁਹਾਡੀ ਜਾਨ ਖਾਣ ਲੱਗ ਪਵੇ ਅਤੇ ਤੁਸੀਂ ਮੁੜ ਕੇ ਇੱਧਰ ਸਾਨੂੰ ਤੰਗ ਕਰੋ। ਮਤਲਬ ਇੰਨਾ ਕੁ ਟਾਈਮ ਸਰਕਾਰੀ ਕੰਮ ਦੇ ਵਿੱਚ ਲੱਗਦਾ ਹੈ। ਕਿਉਂ ਸਰ ਇੱਦਾਂ ਹੀ ਹੈ?
ਜੀ ਜੀ।
ਜਲੰਧਰ ਵਾਲਾ ਦਾ ਟੈਂਡਰ ਟੂੰਡਰ ਖੁੱਲ੍ਹਦਾ, ਠੇਕੇਦਾਰ ਆਉਂਦਾ, ਵਰਕ ਆਰਡਰ ਤੱਕ ਅੱਠ ਨੌ ਮਹੀਨੇ, ਅੱਠ ਮਹੀਨੇ ਤਾਂ ਪੱਕੇ ਹੀ ਆ।
ਹਾਂ, ਕਈ ਕਈ ਕੰਮ ਤਾਂ ਹੁੰਦੇ ਆ। ਜੀ ਜੀ ਬਿਲਕੁਲ।
ਬਾਹਲਾ ਕੋਈ ਕਈ ਵਾਰੀ ਸਰਕਾਰ ਦਾ ਪਿੱਛੋਂ ਕੋਈ ਹੋਵੇ, ਕੋਈ ਜ਼ਰੂਰੀ ਕੰਮ ਹੋਵੇ, ਉਹ ਭਾਵੇਂ ਕਿਤੇ ਖਿੱਚ ਧੂ ਕੇ ਦੋ ਤਿੰਨ ਮਹੀਨੇ 'ਚ ਹੋ ਜਾਵੇ, ਨਹੀਂ ਤਾਂ ਛੇ ਸੱਤ ਮਹੀਨੇ ਆਰਾਮ ਨਾਲ ਲੱਗ ਜਾਂਦੇ ਆ। ਅਤੇ ਆਪਣੇ ਕੋਲ ਅੱਜ ਇਸ ਗੱਲ ਦਾ ਸਬੱਬ ਹੈ, ਅੱਜ ਇਨੋਵੇਟਿਵ ਕਮੇਟੀ ਵੀ ਆਪਣੀ ਵਿੱਚ ਹੀ ਮੈਂਬਰ ਸ਼ਾਮਲ ਹੈ ਅਤੇ ਆਪਣੇ ਜਿਹੜੇ ਸਰਗਰਮ ਵਰਕਰ ਜਾਂ ਆਪਣੇ ਸਾਰੇ ਪਾਰਟੀ ਵਾਲੇ ਵੀ ਸ਼ਾਮਲ ਆ। ਅਤੇ ਇੱਕ ਤਾਂ ਮਕਸਦ ਸੀਗਾ ਵੀ ਬੈਠ ਕੇ ਅਸੀਂ ਇੱਕ ਮਹੀਨੇ ਦਾ ਰਿਵਿਊ ਕਰੀਏ ਵੀ ਅਸੀਂ ਕਿੰਨਾ ਕੁ ਅੱਗੇ ਵਧੇ ਹਾਂ ਅਤੇ ਕਿੰਨਾ ਕੁ ਸਾਨੂੰ ਹੋਰ ਵਧਣ ਲਈ ਅੱਗੇ ਹੋਰ ਕਦਮ ਪੱਟਣੇ ਪੈਣਗੇ। ਅਤੇ ਜਿੰਨਾ ਕੁ ਤੁਹਾਨੂੰ ਅਪਡੇਟ ਕਰ ਦਿੰਦੇ ਵੀ ਜਿੰਨਾ ਕੁ ਅਸੀਂ ਲਗਭਗ ਮੈਂ ਆਹ ਥੋੜ੍ਹੇ ਵਾਲੇ ਵਿਆਹਾਂ ਵਾਲੇ ਦਿਨ ਛੱਡ ਕੇ ਤਕਰੀਬਨ ਮੈਂ ਦਸ ਗਿਆਰਾਂ ਵਜੇ ਤੋਂ ਲੈ ਕੇ ਮੈਂ ਸ਼ਾਮ ਤੱਕ ਜਦੋਂ ਵੀ ਮੈਨੂੰ ਟਾਈਮ ਮਿਲਦਾ, ਮੈਂ ਘੰਟਾ, ਦੋ ਘੰਟੇ, ਚਾਰ ਘੰਟੇ ਮੈਂ ਦਫ਼ਤਰ ਬੈਠਦਾ ਜ਼ਰੂਰ ਆ। ਔਰ ਮੇਰੀ ਸਾਰੇ ਸਾਡੇ ਜਿਹੜੇ ਕੌਂਸਲਰ ਮੇਰੇ ਨਾਲ ਜਿੱਤੇ ਆ ਜਾਂ ਸਾਡੇ ਜਿਹੜੇ ਉਮੀਦਵਾਰ ਵੀ ਸੀਗੇ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਵਿਹਲਾ ਟਾਈਮ ਜਦੋਂ ਕਿਤੋਂ ਹੁੰਦਾ ਤੁਹਾਡੇ ਕੋਲ, ਇਹ ਦਫ਼ਤਰ ਤੁਹਾਡਾ ਆ, ਚਾਹੇ ਤਾਂ ਮੈਂ ਇੱਥੇ ਬੈਠਾ ਤਾਂ ਮੇਰੇ ਨਾਲ ਵੀ ਆਣ ਕੇ ਬੈਠੋ, ਕੋਈ ਨਹੀਂ। ਆਪਾਂ ਜਦੋਂ ਕੋਈ ਪਿੰਡ ਦਾ ਮਸਲਾ ਆਉਂਦਾ ਹੈ, ਕਈ ਵਾਰੀ ਸਾਨੂੰ ਕਿਸੇ ਵਾਰਡ ਦਾ ਨਹੀਂ ਪਤਾ ਹੁੰਦਾ, ਤੁਸੀਂ ਜਦੋਂ ਲੋਕਲ ਵਾਰਡ ਦੀ ਗੱਲ ਹੋਊ ਤੁਹਾਨੂੰ ਸਭ ਨੂੰ ਵੱਧ ਪਤਾ ਹੋਣਾ, ਅਤੇ ਜਦੋਂ ਟਾਈਮ ਹੁੰਦਾ ਤੁਸੀਂ ਪਲੀਜ਼ ਆਇਆ ਕਰੋ। ਮਾਸਟਰ ਜੀ ਤੁਹਾਡੇ ਕੋਲ ਸਮਾਂ ਹੁੰਦਾ ਆ, ਅਤੇ ਜੇ ਜਿਹਦੇ ਕੋਲ ਵੀ ਹੁੰਦਾ ਭਾਵੇਂ ਘੰਟਾ ਦੋ ਘੰਟੇ ਆਇਆ ਕਰੋ। ਪਰ ਖਾਸ ਕਰਕੇ ਕੌਂਸਲਰਾਂ ਨੂੰ ਮੇਰੀ ਬੇਨਤੀ ਆ ਵੀ ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ ਤੁਸੀਂ ਇੱਥੇ ਆਓ, ਲੋਕ ਬਹੁਤ ਕੰਮਾਂ ਨੂੰ ਆਉਂਦੇ ਆ, ਹੈ ਨਾ। ਜਿੰਨਾ ਚਿਰ ਚਲੋ ਮੈਂ ਇੱਥੇ ਹੁੰਦਾ ਤਾਂ ਹੈਂਡਲ ਹੋ ਜਾਂਦਾ ਆ, ਕਈ ਵਾਰੀ ਜੋ ਮੈਨੂੰ ਵੀ ਕਿਤੇ ਨਾ ਕਿਤੇ ਜਾਣਾ ਪੈਂਦਾ ਅਤੇ ਫਿਰ ਸਾਡਾ ਇੱਕ ਨੁਮਾਇੰਦਾ ਕੋਈ ਇੱਕ ਦੋ ਬੰਦੇ ਇੱਥੇ ਬੈਠੇ ਹੋਣਗੇ। ਲੋਕਾਂ ਨੂੰ ਅਸੀਂ ਕੁਛ ਨਵਾਂ ਦੇਣ ਦੀ ਚਾਹਤ ਦਿਖਾ ਕੇ ਇੱਥੇ ਪਹੁੰਚੇ ਹਾਂ। ਅਤੇ ਇਹਦਾ ਮਕਸਦ ਇਸ ਨਹੀਂ, ਇਸ ਕਮਰੇ ਦਾ ਜਾਂ ਇਸ ਹਾਲ ਦਾ ਇਹ ਨਹੀਂ ਹੈਗਾ ਵੀ ਇੱਥੇ ਸਾਲ ਛੇ ਮਹੀਨੇ ਬਾਅਦ ਜਦੋਂ ਕਿਤੇ ਪੰਚਾਇਤ ਦਾ ਅਸਲ ਇਜਲਾਸ ਹੋਇਆ ਜਾਂ ਮੀਟਿੰਗ ਹੋਈ ਉਦੋਂ ਹੀ ਇਹਨਾਂ ਕੱਪੜਾ ਵੱਜੇ ਕੁਰਸੀਆਂ ਨੂੰ, ਇੱਦਾਂ ਨਹੀਂ। ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ, ਆਪਾਂ ਲੋਕਾਂ ਤੋਂ ਜਦੋਂ ਵੋਟਾਂ ਲੈਣ ਗਏ ਆਪਾਂ ਇਹੀ ਕਿਹਾ ਤੁਹਾਡਾ ਜੋ ਕਹੋਗੇ ਇਹੀ ਕਰਾਂਗੇ, ਅਤੇ ਹੋਊਗਾ ਤਾਂ ਹੀ, ਅਤੇ ਜੇ ਅਸੀਂ ਇੱਥੇ ਬੈਠਾਂਗੇ ਤਾਂ। ਮੇਰੀ ਕੋਸ਼ਿਸ਼ ਹੋਊਗੀ ਵੀ ਮੈਂ ਜਿੰਨਾ ਵੱਧ ਤੋਂ ਵੱਧ ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਚਾਰ ਪੰਜ ਵਜੇ ਤੱਕ ਤੇ ਦੇ ਸਕਦਾ ਮੈਂ ਦਿੰਦਾ ਹਾਂ। ਪਰ ਮੇਰੇ ਬਾਕੀ ਕੌਂਸਲਰ ਜਿਹੜੇ ਮੇਰੇ ਬੀਬੀਆਂ ਦਾ ਇਹਨਾਂ ਦਾ ਧੰਨਵਾਦ ਆ, ਇਹ ਵਿਚਾਰੀਆਂ ਟਾਈਮ ਵੀ ਦੇ ਦਿੰਦੀਆਂ, ਆ ਵੀ ਜਾਂਦੀਆਂ। ਜਿਹੜੇ ਸਾਡੇ ਜੈਂਟਸ ਮੈਂਬਰ ਆ ਉਹ ਤੁਸੀਂ ਅੱਜ ਵੀ ਦੇਖ ਲਓ ਨਿਗਾਹ ਮਾਰ ਕੇ, ਮੇਰਾ ਖਿਆਲ ਉਹ ਅੱਜ ਵੀ ਗੈਰ ਹਾਜ਼ਰ ਆ, ਹੈ ਨਾ। ਔਰ ਸਾਰਿਆਂ ਨੂੰ ਫੋਨ ਗਏ ਆ, ਸਾਰਿਆਂ ਨੂੰ ਸੁਨੇਹੇ ਲੱਗੇ। ਅੱਜ ਜਿੱਦਣ ਅਸੀਂ ਆਹ ਆਵਾਸ ਯੋਜਨਾ ਵਾਲੇ ਭਰਨੇ ਸੀ ਉਦਣ ਮਤਲਬ ਸਾਰਿਆਂ ਦੇ ਵਾਰਡਾਂ ਦੀ ਮੋਹਰਾਂ ਲਾਉਣੀਆਂ ਸੀਗੀਆਂ, ਉਦਣ ਵੀ ਇਹ ਬੀਬੀਆਂ ਜਿਹੜੀਆਂ ਲੇਡੀਜ਼ ਚਾਰ ਮੈਂਬਰ ਆ ਇਹ ਸਾਰਾ ਦਿਨ ਵੱਜੀਆਂ ਰਹੀਆਂ, ਸਾਰਾ ਦਿਨ। ਅਤੇ ਸਾਡੇ ਜੈਂਟਸ ਮੈਂਬਰ ਜਿਹੜੇ ਆ ਉਹ ਮਾਸਟਰ ਜੀ ਨਹੀਂ ਆ ਰਹੇ, ਇਹ ਤਾਂ ਦੁੱਖ ਦੀ ਗੱਲ ਆ। ਠੀਕ ਹੈ ਰੁਝੇਵੇਂ ਸਭ ਦੇ ਹੈਗੇ ਆ, ਪਰ ਲੋਕਾਂ ਨੇ ਹੁਣ ਆਪਾਂ ਨੂੰ ਜੇ ਚੁਣਿਆ ਆ ਤੇ ਆਪਾਂ ਨੂੰ ਲੋਕਾਂ ਦੇ ਮਸਲਿਆਂ ਲਈ ਸਾਨੂੰ ਇੱਥੇ ਬਹਿਣਾ ਚਾਹੀਦਾ ਜੀ। ਹੁਣ ਜੇ ਕੋਈ ਆਪਣਾ ਹੁਣ ਪੰਚਾਇਤ ਦਫ਼ਤਰ ਦੇ ਸੰਬੰਧ ਦੇ ਨਾਲ ਕੋਈ ਹੈਗਾ ਆ ਆਪਣਾ ਕੋਈ ਗੱਲਬਾਤ, ਇੱਕ ਇੱਕ ਕਰਕੇ ਆਪਾਂ ਨੋਟ ਕਰਾ ਦਿੰਦੇ ਆ। ਅਸੀਂ ਆਉਣ ਵਾਲਾ ਇਜਲਾਸ ਜਿਹੜਾ ਆ ਫਿਰ ਸਾਡੇ ਐਸ ਓ ਹਜੇ ਨਵੇਂ ਬਦਲ ਕੇ ਹਜੇ ਆਏ ਨਹੀਂ ਆਪਣੇ ਕੋਲ, ਉਹ ਆਏ ਆ ਤਾਂ ਉਹਨਾਂ ਦਾ ਕਰਕੇ। ਔਰ ਇੱਕ ਬੇਨਤੀ ਸਭ ਨੂੰ ਆ ਵੀ ਜਿਸ ਵੀ ਬੰਦੇ ਨੇ ਸਾਨੂੰ ਕੋਈ ਕੰਮ ਲਿਖਾਉਣਾ, ਮੈਂ ਸਾਡੀ ਟੀਮ ਨੂੰ ਤਾਂ ਵੈਸੇ ਦੱਸਿਆ ਹੋਇਆ ਵੀ ਐਵਰੇਜ ਜੇ ਤੁਸੀਂ ਕੋਈ ਅੱਜ ਕੰਮ ਲਿਖਾਉਂਦੇ ਆ ਤੇ ਉਹਨੂੰ ਜਿਹੜਾ ਪ੍ਰੋਸੈਸ ਆ ਅੱਠ ਨੌ ਮਹੀਨੇ ਲੱਗ ਜਾਂਦੇ ਆ, ਵਿੱਚੇ ਟੈਂਡਰ, ਵਿੱਚੇ ਹੀ ਜਲੰਧਰ ਦੀ ਮਨਜ਼ੂਰੀ, ਵਿੱਚੇ ਸਾਡਾ ਇਜਲਾਸ ਦਾ ਟਾਈਮ ਹੋਰ ਕਰਦੇ ਕਰਾਉਂਦੇ ਆ, ਇੱਕ ਕੰਮ ਨੂੰ ਅੱਠ ਨੌ ਮਹੀਨੇ ਲੱਗ ਜਾਂਦੇ ਆ। ਜਿੱਥੋਂ ਵੀ ਆਪਾਂ ਕੰਮ ਫੜਨਾ ਹੈ ਜਾਂ ਕਹਿਣਾ ਆ ਉਹਨੂੰ ਵੀ ਇੰਨਾ ਕੁ ਭਰੋਸਾ ਦੇ ਕੇ ਖੜ੍ਹੇ ਵੀ ਭਾਈ ਹੋ ਜੂ ਤੇਰਾ, ਪਰ ਇੱਦਾਂ ਨਹੀਂ ਹੈਗਾ ਵੀ ਜੇ ਅੱਜ ਕਹਿ ਤਾ ਤਾਂ ਦਸੀਂ ਕੁ ਦਿਨ ਹੀ ਅਗਲਾ ਤੁਹਾਡੀ ਜਾਨ ਖਾਣ ਲੱਗ ਪਵੇ ਅਤੇ ਤੁਸੀਂ ਮੁੜ ਕੇ ਇੱਧਰ ਸਾਨੂੰ ਤੰਗ ਕਰੋ। ਮਤਲਬ ਇੰਨਾ ਕੁ ਟਾਈਮ ਸਰਕਾਰੀ ਕੰਮ ਦੇ ਵਿੱਚ ਲੱਗਦਾ ਹੈ। ਕਿਉਂ ਸਰ ਇੱਦਾਂ ਹੀ ਹੈ?
ਜੀ ਜੀ।
ਜਲੰਧਰ ਵਾਲਾ ਦਾ ਟੈਂਡਰ ਟੂੰਡਰ ਖੁੱਲ੍ਹਦਾ, ਠੇਕੇਦਾਰ ਆਉਂਦਾ, ਵਰਕ ਆਰਡਰ ਤੱਕ ਅੱਠ ਨੌ ਮਹੀਨੇ, ਅੱਠ ਮਹੀਨੇ ਤਾਂ ਪੱਕੇ ਹੀ ਆ।
ਆ ਕਈ ਕਈ ਕੰਮ ਤਾਂ ਹੁੰਦੇ ਆ। ਜੀ ਜੀ ਜੀ।
ਬਾਹਲਾ ਕੋਈ ਕਈ ਵਾਰੀ ਸਰਕਾਰ ਦਾ ਪਿੱਛੋਂ ਕੋਈ ਹੋਵੇ, ਕੋਈ ਜ਼ਰੂਰੀ ਕੰਮ ਹੋਵੇ, ਉਹ ਭਾਵੇਂ ਕਿਤੇ ਖਿੱਚ ਧੂ ਕੇ ਦੋ ਤਿੰਨ ਮਹੀਨੇ 'ਚ ਹੋ ਜਾਵੇ, ਨਹੀਂ ਤਾਂ ਛੇ ਸੱਤ ਮਹੀਨੇ ਆਰਾਮ ਨਾਲ ਲੱਗ ਜਾਂਦੇ ਆ।
ਤੇ ਜਿਹੜਾ ਕੋਈ ਹੈਗਾ ਆ ਤਾਂ ਆਪਾਂ ਇੱਧਰੋਂ ਸ਼ੁਰੂ ਕਰ ਲੈਂਦੇ। ਨਰੇਸ਼ ਜੀ।
ਇੱਕ ਤਾਂ ਆਪਣੇ ਵਾਰਡ ਦੇ ਵਿੱਚ ਨਾ ਇਹਨਾਂ ਵਾਲੀ ਉਹ ਅੰਕਲ ਨੇ ਵੀ ਤੋਂ ਘਰ ਆਉਂਦਾ ਪਾਰਕ ਨਾਲ ਦੇ, ਉਹ ਡੇਢ ਫੁੱਟ ਡੇਢ ਫੁੱਟ ਨੀਵੀਂ ਆ ਨਾ
ਸਰਜੀਤ, ਨੋਟ ਕਰ ਦਿਓ। ਵਾਰਡ ਨੰਬਰ ਲਿਖਾਓ ਪਹਿਲਾਂ ਪਹਿਲਾਂ ਵਾਰਡ ਨੰਬਰ ਲਿਖਾਓ ਜੀ। ਵਾਰਡ ਨੰਬਰ ਨੌ।
ਪਾਰਕ ਨਾਲ ਦੇ ਦੋਨੇ ਬੀਆਂ ਨਾ ਡੇਢ ਫੁੱਟ ਨੀਵੀਆਂ ਹੋ ਜਾਂਦੀ।
ਨੀਵੀਆਂ ਹੋ ਗਈਆਂ।
ਹਾਂ, ਸਾਰਾ ਲੰਘ ਵੀ ਨਹੀਂ ਹੁੰਦੇ ਨਾ, ਤਾਂ ਅੱਜ ਸਵੇਰੇ ਡੈਡੀ ਦਾ ਡਿੱਗਣ ਲੱਗਾ ਸੀਗਾ ਸਵੇਰੇ ਵੀ, ਤੇ ਉਹ ਉੱਥੇ
ਇਹਦਾ
ਉਹ ਨਾ
ਪਹਿਲਾਂ ਵੀ ਪਾਇਆ ਸੀਗਾ ਨਾ।
ਇੱਕ ਮਿੰਟ ਜੀ। ਹਾਂ।
ਉਹ ਨਾ ਜਿਹੜਾ ਹੁਣ ਨਵੀਂ ਇੰਟਰਲੋਕ ਲੱਗ ਰਹੀ ਬਾਜੀਗਰ ਮੁਹੱਲੇ ਰਾਹ ਵਾਲੀ, ਉਹਦੇ ਲੈਵਲ ਉਹ ਪਹਿਲਾਂ ਲੱਗ ਕੇ
ਹੂੰ।
ਹਾਂਜੀ ਹਾਂਜੀ ਉਹ ਡੇਢ ਫੁੱਟ ਹੀ ਹੈ ਸਰ।
ਉਹਦੇ ਲੈਵਲ ਦੇ ਮੁਤਾਬਕ ਉਹ ਹੋਣਾ।
ਕੋਈ ਨਹੀਂ ਕਰਾਂ
ਹਾਂਜੀ, ਤੇ ਇੱਕ ਤਾਂ ਉਹ ਆ, ਇੱਕ ਉਹ ਪਾਰਕ ਦੀ ਮਸ਼ੀਨ ਆਈਆਂ ਫਿਟਿੰਗ ਕਰਵਾ ਦਿਓ।
ਜਿਮ।
ਜਾਂ ਮਸ਼ੀਨਾਂ ਉਹ ਵੀ ਕਰ ਦਿਓ।
ਦੇਖ ਲਓ।
ਇੱਕ ਮਿੰਟ।
ਤੇ ਇੱਕ ਡਾਕਟਰ ਮਿਰਜ਼ਾ ਭਵਨ ਉਹਦੇ ਨਾਲ ਕੋਈ ਟੁੱਟੀ ਆ।
ਠੀਕ, ਤਿੰਨ ਹੋ ਗਏ। ਹਾਂਜੀ, ਆਪਣਾ ਬਿੱਟੂ ਭਾਜੀ ਉੱਧਰੋਂ ਕੁਛ।
ਹਾਂਜੀ,
ਗੋਜੀ ਭਾਈ, ਤੁਹਾਡਾ ਕੋਈ ਆਪਣਾ ਲਿਖ ਜੀ।
ਇੱਕ ਤਾਂ ਇਹਨਾਂ ਦਾ ਰਸਤਾ ਆਪਣਾ ਜੀ ਖੂਹ ਦਾ ਇਹਨਾਂ ਦਾ ਜੀ।
ਕਿਹੜਾ ਜੀ? ਖੂਹ ਦਾ?
ਹਾਂਜੀ, ਗੁਰਜੀਤ ਸਿੰਘ।
ਖੂਹ ਦੀਆਂ ਇੱਕ ਮੈਂ ਤੁਹਾਨੂੰ ਹੋਰ ਸਾਰਿਆਂ ਨੂੰ ਸੱਚ ਇੱਕ ਮੈਂ ਬੇਨਤੀ ਕਰਨੀ ਸੀ ਵੀ ਪਿਛਲਾ ਸਮਾਂ ਸਾ ਜਿਹੜਾ ਪੰਜ ਸਾਲ ਦਾ ਸਾਡਾ ਸੀਗਾ ਤੇ ਜਾਂ ਉਦੋਂ ਬਾਅਦ ਦੋ ਸਾਲ ਇਲੈਕਸ਼ਨ ਨਹੀਂ ਹੋਈ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੋਈਆਂ ਆ ਜਿਹੜੀਆਂ ਕਾਨੂੰਨ ਵਿੱਚ ਆਉਂਦੀਆਂ ਨਹੀਂ ਸੀ, ਪਰ ਉਹ ਕਿੱਦਾਂ ਹੋ ਗਈਆਂ ਹੁਣ ਜਾਂ ਤਾਂ ਇਹ ਡਿਪਾਰਟਮੈਂਟ ਜਾਂ ਸਾਡੇ ਜਿਹੜੇ ਨੁਮਾਇੰਦੇ ਪਹਿਲੇ ਹੀ ਨਹੀਂ ਕਰਾਇਆ ਉਹ ਦੇਖਣ। ਹੁਣ ਇੱਕ ਸਾਡੇ ਕੋਲ ਇੱਕ ਹੋਰ ਅ, ਇਹਨਾਂ ਦੀ ਨਿਯਮਾਵਲੀ ਆਈ ਆ ਵੀ ਜਿਹੜੇ ਖੂਹਾਂ ਦੇ ਉੱਪਰ ਰਿਹਾਇਸ਼ ਹੈਗੀ ਆ, ਜਿਹੜੇ ਖੂਹਾਂ ਦੇ ਉੱਪਰ ਰਿਹਾਇਸ਼ ਹੈਗੀ ਆ ਜਾਂ ਮੰਨ ਲਓ ਵੀ ਉੱਥੇ ਕੋਈ ਡੰਗਰ ਵੱਛਾ ਰੱਖ ਕੇ ਕੋਈ ਭਾਵੇਂ ਪਰਦੇਸੀ ਰਹਿੰਦਾ ਆ, ਉਹ ਖੂਹਾਂ ਦੇ ਰਸਤੇ ਤਾਂ ਪੱਕੇ ਹੋ ਜਾਣ ਤਾਂ ਕੋਈ ਦਿੱਕਤ ਨਹੀਂ ਹੈਗੀ। ਇੱਕ ਹੁਣ ਹੋਰ ਸਾਡਾ ਰਸਤਾ ਜਿਹੜਾ ਬਾਈ ਲੱਖ ਰੁਪਏ ਦਾ ਰਸਤਾ ਆ, ਉਹ ਸਾਡਾ ਉੱਥੋਂ ਚੰਡੀਗੜ੍ਹ ਫੇਲ ਹੋ ਗਿਆ ਨਾ, ਉਹ ਉਹ ਸਾਡੇ ਗਲ ਪੈ ਗਿਆ।
ਹਾਂਜੀ।
ਬਾਈ ਲੱਖ ਰੁਪਏ ਦਾ ਰਾਹ ਵੀ ਬਣਾਤਾ ਸੀ, ਮਹਿਕਮੇ ਨੇ ਲਿਖ ਕੇ ਭੇਜ ਦਿੱਤਾ ਵੀ ਇੱਥੇ ਕੋਈ ਰਿਹਾਇਸ਼ ਨਹੀਂ ਸੀ, ਇਹ ਕਿਸੇ ਅਹ, ਮਤਲਬ ਲੋਕਾਂ ਨੂੰ ਫਾਇਦਾ ਨਹੀਂ ਸੀ ਹੋ ਰਿਹਾ, ਪਰ ਤੁਸੀਂ ਇਹ ਗਲਤ ਕੰਮ ਕੀਤਾ, ਰਸਤਾ ਲੱਗ ਚੁੱਕਾ, ਬਣ ਚੁੱਕਾ। ਉਹ 'ਚ ਟੈਕਨੀਕਲ ਹੁਣ ਜਿਹੜੇ ਅਧਿਕਾਰੀ ਆ ਉਹ ਮਤਲਬ ਫਸਣਗੇ। ਤੇ ਬੇਨਤੀ ਆ ਸਾਰਿਆਂ ਨੂੰ ਵੀ ਆਪਾਂ ਜਿਨ੍ਹਾਂ ਦੇ ਖੂਹਾਂ ਤੇ ਰਿਹਾਇਸ਼ਾਂ ਹੈਗੀਆਂ ਆ ਜਾਂ ਕੋਈ ਆਉਣਾ ਜਾਣਾ ਆ, ਕੋਈ ਆਪਣਾ ਭਾਵੇਂ ਅ, ਪਰਦੇਸੀ ਰਹਿੰਦਾ ਆ, ਕੋਈ ਡੰਗਰ ਵੱਛਾ, ਫੇਰ ਤਾਂ ਠੀਕ ਆ। ਜੇ ਕਿਤੇ ਜਾਣ ਆਉਣ ਨੂੰ ਕੁਛ ਹੈ ਹੀ ਨਹੀਂ, ਆਪਾਂ ਉੱਦਾਂ ਹੀ ਕੋਈ ਲੱਖਾਂ ਲੱਖਾਂ, ਕਿਉਂਕਿ ਜਿਹੜੇ ਵੀ ਖੂਹਾਂ ਦੇ ਰਾਹ ਆ ਉਹ ਮਤਲਬ ਉਹ ਲੱਖਾਂ 'ਚ ਹੀ ਜਾਣੇ ਆ, ਕੋਈ ਪੰਦਰਾਂ ਲੱਖ ਦਾ, ਕੋਈ ਬਾਈ ਲੱਖ ਦਾ, ਕੋਈ ਅੱਠ ਲੱਖ ਦਾ, ਕੋਈ ਦਸ ਲੱਖ ਦਾ, ਇੱਦਾਂ। ਤੇ ਵੀ ਆਪਾਂ ਇੱਦਾਂ ਨਾ ਕਰੀਏ ਵੀ ਕੱਲ੍ਹ ਨੂੰ ਮੁੜ ਕੇ ਕੋਈ ਸਮੱਸਿਆ ਵਾ ਅਧਿਕਾਰੀਆਂ ਨੂੰ ਆਵੇ ਤੇ ਆਪਾਂ ਉਹ ਚੀਜ਼ ਨੂੰ ਕਰੀਏ। ਇਹ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਓ।
ਇੱਕ ਆਪਣਾ
ਨੋਟ ਕਰੋ ਜੀ, ਚੈੱਕ ਕਰਵਾਓ ਇਹਨਾਂ ਦਾ ਪਹਿਲਾਂ ਰਸਤਾ ਨੋਟ ਕਰੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬੱਬੂ ਜੀ, ਕਿੱਥੋਂ ਕਿੱਥੇ ਤੱਕ ਹੈ?
ਇਹ ਹੈਗਾ ਆਪਣੇ
ਫਰਵਾਲਾ ਅ, ਸ਼ਾਮਪੁਰ ਰੋਡ ਤੋਂ, ਸ਼ਾਮਪੁਰ ਰੋਡ ਤੋਂ ਲਖਜੀਤ ਲਾਲੇ ਦੇ ਖੂਹ ਵਾਲਾ, ਉਹ ਚੈੱਕ ਕਰਵਾ ਲਓ ਇੱਕ ਵਾਰ ਵੀ ਆਪਣੇ ਆਉਂਦਾ ਕ੍ਰਾਈਟੀਰੀਆ 'ਚ।
ਸ਼ਾਮ ਸ਼ਾਮਪੁਰ ਰੋਡ ਤੇ ਹੈ। ਇਹਨਾਂ ਦਾ ਚਵਾਲਾ ਵੀ ਉੱਥੇ ਆਪਣੇ ਮਤਲਬ ਰਹਿੰਦੇ
ਚਲੋ ਜੋ ਵੀ ਹੈ, ਉਹਨਾਂ ਦਾ ਇਹ ਆ ਵੀ ਉੱਥੇ ਖੂਹ ਤੇ ਰਿਹਾਇਸ਼, ਰਸੋਈ, ਬਾਥਰੂਮ ਸਾਰਾ ਕੁਝ ਹੋਵੇ ਤੇ ਫਿਰ ਠੀਕ ਹੈ, ਨਹੀਂ ਤਾਂ ਫਿਰ ਉਹ ਦਿੱਕਤ ਆ ਰਹੀ ਆ।
ਵੀ ਹੋ ਜਾਣਾ ਤਾਂ ਪਾਸ ਹੋ ਜਾਣਾ।
ਭਾਈ ਇੱਕ ਖੱਚ ਬੇਨਤੀ ਕਰਨੀ ਸੀ ਮੈਂ ਹੋਰ ਇੱਕ ਬਸ ਬੱਚ ਰਹਿ ਜਾਣੀ ਉਹ ਨਾ, ਆਪਾਂ ਅੱਜ ਕੱਲ੍ਹ ਪੈਪ ਪਾਉਣ ਲੱਗ ਪਏ ਆ, ਪੈਪਾਂ ਦੀ ਇੰਨੀ ਗੰਦਗੀ ਨਾ, ਉਹ ਨਾ ਨਾਲੀਆਂ ਬਣਵਾ ਸਾਰਿਆਂ ਦੇ
ਪਹਿਲਾਂ ਤੁਰ ਲਈਏ ਕੰਮ। ਪੈਪਾਂ ਦੀ ਇੱਕ ਬੇਨਤੀ ਹੈ ਜੀ ਵੀ ਅੱਗੇ ਇੱਕ ਮਿੰਟ, ਮਗਰ ਮਗਰ ਲੱਗ ਕੇ ਨਾ ਆਪਾਂ ਪੈਪਾਂ ਦਾ ਰੁਝਾਨ ਜਿਹਾ ਕਰ ਲਿਆ ਵੀ ਸਾਡੇ ਵੀ ਪੈਪ, ਉਹਦਾ ਸਭ ਨੂੰ ਵੱਡਾ ਨੁਕਸਾਨ ਆ।
ਨੁਕਸਾਨ ਸਾਫ ਹੈ
ਖੁੱਲ੍ਹੀ ਨਾਲੀ ਸਾਫ਼ ਕਰਨੀ ਵੀ ਸੌਖੀ ਆ, ਓਵਰਫਲੋ ਕਿਤੇ ਪਾਣੀ ਵੀ ਝੱਲ ਜਾਂਦੀ ਆ। ਪੈਪ ਤਕਰੀਬਨ ਜਿੱਥੇ ਪਾਏ ਤਕਰੀਬਨ ਸਾਰੇ ਉਹ ਤਾਂ ਜਾਂ ਤਾਂ ਲੀਕ ਹੋ ਗਿਆ ਜਾਂ ਥੱਲਿਓਂ ਦੀ ਪਾਣੀ ਤੁਹਾਡੀ ਕੰਧਾਂ 'ਚ ਪਈ ਜਾਂਦਾ, ਤੁਹਾਨੂੰ ਪਤਾ ਨਹੀਂ ਲੱਗਦਾ ਕਿਸੇ ਨੂੰ।
ਬੰਦ ਹੋ ਜਾਂਦੇ ਆ।
ਇਹ ਪੈਪਾਂ ਵਾਲੀ ਆਪਾਂ ਕਹਿੰਦਾ ਵੀ ਆ ਤੁਹਾਨੂੰ ਖੁੱਲੀ ਨਾਲੀ
ਕੋਈ ਨਾ ਕੋਈ ਬੰਦ ਮਾਰ ਪੈ ਜਾਂਦਾ, ਬੰਦ ਹੋ ਜਾਂਦਾ, ਪਿੱਛੋਂ
ਸਾਰੇ
ਜੀ ਚਲੋ ਹੋ ਗਿਆ।
ਅਸੀਂ ਤਾਂ ਆਪ ਕਹੀਦਾ ਨਾ ਪਾਓ।
ਆਪਣੇ ਸੁਸਾਇਟੀ ਦਾ ਇੱਕ ਮਤਾ ਪਾ ਕੇ ਦਿੱਤਾ ਸੀ।
ਸਾਨੂੰ ਦਿੱਤਾ?
ਹਾਂਜੀ, ਪ੍ਰਧਾਨ ਸਿੰਘ ਕੋਲ ਗੱਲ ਇਹ ਉਹ ਸਾਨੂੰ ਦਿੱਤਾ ਮੈਂ ਦਿੱਤਾ ਸੀ।
ਆਪਾਂ ਜਿਹੜਾ ਉਹ ਆਪਾਂ ਨੂੰ ਸੀਗਾ ਇਹਨਾਂ ਨੇ ਤਾਂ ਸੁਸਾਇਟੀ ਦੇ ਥਾਂ ਦੀ ਮੰਗ ਕੀਤੀ।
ਹਾਂਜੀ, ਉਹ ਆ ਗਿਆ। ਆਪਾਂ ਨੈਕਸਟ ਮੀਟਿੰਗ ਤੁਸੀਂ ਕਹਿੰਦੇ ਸੀ ਨਾ
ਸੁਸਾਇਟੀ ਬਾਰੇ
ਠੀਕ ਹੈ, ਸੁਸਾਇਟੀ ਦੇ ਮਤੇ ਬਾਬਤ, ਸੁਸਾਇਟੀ ਦੇ ਮਤੇ। ਹਾਂ ਬਲਜੀਤ ਜੀ।
ਸਾਡੇ ਲਾਗੇ ਚੌਧਰੀਆਂ ਦਾ ਥਾਂ ਪਿਆ ਜੀ, ਉੱਥੇ ਗੰਦ ਬਹੁਤ ਜ਼ਿਆਦਾ, ਸੱਪ ਚੂਹੇ। ਇਹਨਾਂ ਯੋ ਸਾਹਿਬ ਨੂੰ ਅੱਗੇ ਬੇਨਤੀ ਕੀਤੀ ਸੀ ਇੱਕ ਦੋ ਵਾਰੀ, ਕਹਿੰਦੇ ਲੈਟਰ ਕੱਢ।
ਖੜੇ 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 ਹੋ ਕੇ ਦੱਸਿਓ ਇੱਕ ਵਾਰੀ ਕੀ ਚੱਕਰ ਹੈ ਉਹ।
ਸਾਡੇ ਲਾਗੇ ਮੈਂ ਤੇ ਚੌਧਰੀਆਂ ਦਾ।
ਹਾਂ।
ਉਹ ਬੜੇ ਚਿਰਾਂ ਤੋਂ ਗੰਦ ਪਿਆ ਉਹਦੇ ਵਿੱਚ ਬਹੁਤ ਜ਼ਿਆਦਾ ਜੀ।
ਜੀ, ਕਿੱਥੇ ਗਿਆ?
ਇਹ ਪੱਤੀ ਭੋਜਾ ਦੇ ਵਿੱਚ ਆ। ਮੈਨੂੰ ਲੱਗਦਾ ਐਪਲੀਕੇਸ਼ਨ ਦੇ ਕੇ ਗਏ ਸੀ ਕਈ ਜਣੇ ਕਿ
ਇਹ ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾਈਏ ਸੱਜੇ ਹੱਥ ਆ ਨਾ, ਉਹ ਡਿਸਪਿਊਟ ਆ ਉਸ ਜਗ੍ਹਾ
ਹਾਂਜੀ, ਹਾਂਜੀ।
ਚੌਧਰੀਆਂ ਦਾ ਮਹਿਲ।
ਦਾ।
ਮੈਂ ਤਾਂ ਗੰਦ ਪਿਆ ਉੱਥੇ ਬਹੁਤ ਜ਼ਿਆਦਾ, ਉਨਕਾ ਚੱਕਰ ਸਾਫ
ਚੌਧਰੀਆਂ ਦਾ ਮਹਿਲ ਹੈ।
ਹੈਂ, ਆ ਉਹਨੂੰ ਸਾਫ਼ ਸਫਾਈ ਕਰਾਉਣ ਨੂੰ ਤਾਂ ਆਪਾਂ ਕਹਿ ਸਕਦੇ ਹਾਂ, ਹਨਾ?
ਸੱਪ, ਚੂਹੇ, ਗੰਦ ਖਾਨਾ ਇੰਨਾ ਜਿੰਨਾ ਝੂਠ ਬਹੁਤ ਕੁੱਤੇ।
ਹੈ ਹੈ ਕਿਹਦਾ ਉਹ? ਹੈ ਕਿਹਦਾ?
ਇਸ ਇਹਨੂੰ ਚੌਧਰੀਆਂ ਸਾਂਝਾ ਹੀ
ਉਹ ਡਿਸਪਿਊਟਡ ਹੈ ਜੀ, ਕਦੇ ਨਹੀਂ ਅਸੀਂ ਗਏ।
ਸਾਂਝਾ, ਸਾਂਝਾ। ਅੱਛਾ। ਨਹੀਂ ਨਹੀਂ, ਆਪਾਂ ਕਹਿਣਾ ਨਹੀਂ, ਫਿਰ ਹੁਣ ਜੇ ਕੋਈ ਸਮੱਸਿਆ ਉਹ ਸ- ਸਫਾਈ ਸਫੂਈ ਦੀ ਉਹਦਾ ਕਰਾ ਸਕਦੇ ਕੁਛ?
ਹੁਣ ਜਿਹਨੂੰ ਕਵਾਂਗੇ ਉਹਨੇ ਕਹਿਣਾ ਇਹ ਕਮੇਟੀ ਵਾਲਿਆਂ ਦਾ ਸਾਡਾ ਪ੍ਰੂਫ ਹੋ ਜਾਣਾ। ਲੈਟਰ ਜਦੋਂ ਜਾਣੀ ਉਹਨਾਂ ਨੂੰ ਨਾ, ਅਗਲੇ ਨੇ ਉਹੀ ਕੋਰਟ 'ਚ ਪੇਸ਼ ਕਰ ਦੇਣੀ ਆ, ਦੇਖੋ ਜੀ ਮੈਨੂੰ ਲੈਟਰ।
ਨਹੀਂ ਨਹੀਂ, ਬਾਈ ਲਾਜ਼ ਕੀ ਕਹਿੰਦੇ ਨੇ, ਕਾਨੂੰਨ ਕੀ ਕਹਿੰਦਾ ਵੀ ਜਦੋਂ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਤੋਂ ਆਸੇ-ਪਾਸੇ ਕਿਸੇ ਨੂੰ ਦਿੱਕਤਾਂ ਆ, ਤਾਂ ਤੁਹਾਡਾ ਕਾਨੂੰਨ ਉਹ 'ਚ ਕੀ ਕਹਿੰਦਾ ਆਪਣਾ?
ਜੀ ਜੀ ਕਾਨੂੰਨ ਦੇ ਵਿੱਚ ਤਾਂ ਇਹੀ ਹੈ ਵੀ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਕਰ ਲੈਣ, ਜੇਕਰ ਨਹੀਂ ਹੈ ਤਾਂ ਫਿਰ ਕਮੇਟੀ ਉਹ ਕੋਰਟ ਦੇ ਥਰੂ ਕਰਵਾ ਦਿੰਦੀ ਹੈ।
ਕਰਵਾ ਕੇ
ਚਲੋ ਤੁਸੀਂ ਇਦਾਂ ਕਰੋ ਨਾ, ਤੁਸੀਂ ਬਰਬਲੀ ਇੱਕ ਵਾਰੀ ਜਿਹੜੇ ਜਿਹੜੇ ਹੈਗੇ ਆ ਬਰਬਲੀ
ਕਰ ਲੈਂਦੇ ਹਾਂ, ਦੇਖ
ਹਾਂਜੀ, ਇੱਕ ਮਿੰਟ, ਉੱਤੇ ਦਾਵਾ ਕਿਹਦਾ ਦਾਵਾ ਕਿਹਦਾ ਉਹ?
ਪਤਾ ਕਰਵਾ ਲੈਂਦੇ ਹਾਂ।
ਦਾਵਾ ਜੀ ਸਾਰੇ ਚੌਧਰੀਆਂ ਦਾ ਆ, ਜਿੰਨੇ ਜਣੇ ਹੈਗੇ ਆ। ਜਦੋਂ ਭਾਜੀ ਨਾ ਅਸੀਂ ਆਪਣੇ ਵਿਹਾਰ ਨੂੰ ਸਾਫ਼ ਵੀ ਕਰਾਉਣੇ ਆ ਤੇ ਜੇ ਕੋਈ ਮਾੜੀ ਮੋਟੀ ਮਿੱਟੀ ਮੁੱਟੀ ਉੱਧਰ ਵੀ ਕਰਦੀ ਅਸੀਂ ਹਨਾ, ਤੇ ਉਹ ਕਹਿਣ ਲੱਗ ਪਏ ਤੁਸੀਂ ਕਾਹਦੇ ਕੀਤੀ ਹੈ, ਸਾਡਾ ਥਾਂ ਹੈ ਜੋ ਆ।
ਹਾਂ। ਹੂੰ।
ਉਹਦੀ ਤਾਂ ਬਾਹਲੀ ਪ੍ਰੋਬਲਮ ਹੈ। ਚਾਚੇ ਨੇ ਵਧੀਆ ਗੱਲ ਕੀਤੀ ਆ, ਵੀ ਉਹਦੀ ਗੱਲ ਹੋ ਗਈ ਆ।
ਕੰਧਾਂ ਕੰਧਾਂ ਡਿੱਗਦੀਆਂ ਸਾਰੇ ਪਾਸੇ।
ਜਦੋਂ ਮੀਂਹ ਆਉਂਦਾ ਉਹ ਸਾਰਾ ਜੋ ਵੀ ਗੰਦ ਗੁੰਦ ਹੁੰਦਾ ਸਾਡੀ ਗਲੀ ਦੇ ਵਿੱਚ ਆ ਜਾਂਦਾ।
ਹੂੰ।
ਉਹ ਤੋਂ ਬਾਅਦ ਉਹ ਜਿਹੜੇ ਉਹ ਸੁੰਡ ਕੁੱਤਰੇ ਜਿਹੇ ਹੁੰਦੇ ਆ, ਇੰਨੇ ਜ਼ਿਆਦਾ ਹੁੰਦੇ ਆ ਮੂਹਰੇ। ਹੁਣ ਗਰਮੀਆਂ ਆ ਗਈਆਂ ਆ ਦੇਖੋ ਇੰਨਾ ਇੰਨਾ ਜ਼ਬਰਦਸਤ ਆ, ਸਾਡੇ ਕਦੇ ਲੜ ਜਾਂਦੇ ਆ ਉਹ, ਕਦੇ ਮੱਛਰ ਆਉਂਦਾ, ਕਦੇ ਉਹ ਧੱਫੜ ਪੈ ਜਾਂਦੇ ਆ।
ਔਰ ਕੁੱਤੇ
ਬਹੁਤ ਜ਼ਿਆਦਾ ਬੁਰਾ ਹਾਲ ਆ ਉਹਦਾ। ਕਦੇ ਡੀਡੀ ਛੜਕਾਈ ਦੀ, ਕਦੇ ਕੁਛ ਕਰੀ ਦਾ, ਕਦੇ ਕੁਛ
ਚਲੋ ਆ ਗਈ ਗੱਲ। ਇਹ ਸਭ ਇਦਾਂ ਜਿਹਦਾ ਵੀ ਹੈਗਾ, ਪਹਿਲਾਂ ਇੱਕ ਵਾਰੀ ਬਰਬਲੀ ਸੁਨੇਹਾ ਦੇ ਦਿਓ, ਫਿਰ ਦੇਖੋ ਆਪਾਂ ਕਾਨੂੰਨ ਦੇ ਵਿੱਚ ਆਪਣਾ ਕੀ ਹੈ ਹਨਾ, ਫਿਰ ਉਹਦੇ ਦੇਖਦੇ ਹਾਂ। ਹਾਂਜੀ ਬਲਜੀਤ ਜੀ, ਸਿਮਰਨ ਜੀ, ਕੋਈ ਆਪਣਾ ਹੀ
ਸਿਮਰਨ ਦਾ ਵੀ ਇਹੀ ਹਾਲ ਆ।
ਹੈਂ?
ਇਹਨਾਂ ਦੇ ਨਾਲ ਹੀ ਆ ਉਹ।
ਦੋ ਕੰਮ ਦੱਸੇ ਆ ਮਿਸ਼ੀ ਭਾਜੀ।
ਹੈਂ?
ਸੀਪਕਾ ਮੈਂ ਦੱਸ ਕੇ ਵੀ ਗਏ ਹੈਗੇ, ਉਹ ਸਾਫ਼ ਕਰਾਉਣ ਵਾਲਾ ਪਲਾਟ।
ਉਹ ਚ ਲੋਕੀ ਗੰਦ ਸਿੱਟੀ ਜਾਂਦੇ ਆਪਣੇ ਘਰ ਦੇ ਪਿਛਲੇ ਪਾਸੇ
ਕਿੱਥੇ?
ਘਰ ਦੇ ਬੈਕ ਸਾਈਡ।
ਗੰਦ ਸਿੱਟੀ ਜਾਂਦੇ ਆ ਮੁੰਡੇ, ਉੱਤੇ ਡੰਡੀ ਬਣਾਈ ਆ ਰਾਤ ਨੂੰ ਪੰਜ ਛੇ ਪੰਜ ਛੇ ਹੁੰਦੇ ਉਹਦੇ ਵਿੱਚ।
ਇੱਕ ਮਿੰਟ, ਕਿੱਥੇ, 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 ਕਿੱਥੇ ਹੈ?
ਆਪਣੇ ਘਰ ਦੇ ਪਿਛਲੇ ਪਾਸੇ ਭਾਜੀ, ਜਿੱਥੇ ਹਸਪੀਟਲ ਨਹੀਂ ਖੋਲਿਆ ਸੀਗਾ ਮੇਨ ਰੋਡ ਤੇ
ਮੇਨ ਦਾ
ਪੰਮੀ ਖੜਾ ਦੇ ਆਪੋਜ਼ਿਟ।
ਉਹਦੇ ਮੂਹਰੇ ਗੰਦ ਸੱਟਿਆ ਪਿਆ ਹੈ, ਡੰਡੀ ਬਣੀ ਆ, ਰਾਹ ਉਹਨਾਂ ਨੇ ਕੰਧ ਭੰਨੀ ਆ। ਸ਼ਾਮ ਨੂੰ ਪਤਾ ਨਹੀਂ ਉੱਥੇ ਕੌਣ ਹੁੰਦਾ ਕੌਣ ਨਹੀਂ। ਤੇ ਕੋਠੇ ਦੇ ਪਿੱਪਲ ਹੋਇਆ ਹੈ, ਉਹ ਸਾਡੇ ਤਿੰਨ ਘਰਾਂ ਦੀਆਂ ਕੰਧਾਂ ਜਾਣੀ ਕਿ ਜਦੋਂ ਡੈਪਣੀਆਂ, ਕੋਈ ਸਫਾਈ ਨਹੀਂ ਉੱਥੇ, ਕੁਛ ਨਹੀਂ। ਇੱਕ ਪਿਛਲੇ ਪਾਸੇ ਨਾਲੀ, ਉਹ ਭਾਜੀ ਨੂੰ ਕਿਹਾ ਸੀਗਾ, ਉਹ ਜਦੋਂ ਮੀਂਹ ਆਉਂਦਾ ਇਹਨਾਂ ਘਰਾਂ 'ਚ ਪਾਣੀ ਆਉਂਦਾ, ਉਹ ਇੱਕ ਵਾਰੀ ਚੱਕ ਕੇ ਸਾਫ਼ ਹੋ ਜਾਂਦਾ।
ਨੋਟ
ਨਾਲੀ ਵਾਲਾ ਕੰਮ ਨੋਟ ਕਰ।
ਆਪਣੇ
ਪੱਤੀ ਬੱਗਾ, ਵਾਰਡ ਨੰਬਰ ਅੱਠ, ਨੌ ਨੌ ਬਣਨਾ ਮੇਸ਼ੀ ਰਾਹੀਂ ਕਰ ਲਾ, ਤੇ ਬਾਕੀ ਡਿਟੇਲ ਮੇਸ਼ੀ ਤੋਂ ਲੈਣੀ ਬਾਅਦ 'ਚ।
ਇਹਨਾਂ ਤੋਂ ਪੁੱਛ।
ਚਲੋ ਕੈਂਸ ਸਾਹਿਬ, ਆਪਣਾ ਕੋਈ ਇੱਧਰੋਂ ਆਪਣਾ ਕੋਈ ਕੰਮ ਜਾਂ ਕੋਈ ਇਸ਼ੂ?
ਮੇਰੇ ਮੁਹੱਲੇ ਦੀ ਜੀ ਪਿੰਡ ਦੀਆਂ ਸਾਰੀਆਂ ਕਲੋਨੀਆਂ ਪੱਕੀਆਂ, ਮੇਰੀ ਕਲੋਨੀ ਕੱਚੀ ਹੈ।
ਹਾਂ। ਅਹ ਜਿੱਥੇ ਤੁਹਾਡੀ ਰਿਹਾਇਸ਼ ਹੈ?
ਔਜਲਾ ਰੋਡ।
ਉਹ ਕਿਹਨੇ ਕੱਟੀ ਹੋਈ ਹੈ ਜੀ?
ਜੀ।
ਕੱਟੀ ਕਿਹਨੇ ਆ ਉਹ?
ਕੱਟੀ ਤਾਂ ਪ੍ਰਾਈਵੇਟ ਹੀ ਆ।
ਨਹੀਂ, ਪਤਾ ਹੀ ਹੋਊਗਾ ਅਕਸਰ ਵੀ ਕਿਹਨੇ ਕੱਟੀ ਆ ਉਹ।
ਮੋਗੇ ਮੋਗੇ
ਮੋਗੇ ਨੇ ਕੱਟੀ।
ਮੋਗੇ।
ਜਿਹੜਾ ਉਹ ਸੈਕਟਰੀ ਸੀਗਾ ਮਾਰਕੀਟ ਕਮੇਟੀ 'ਚ ਮੋਗਾ, ਹਨਾ? ਤੇ ਤੁਹਾਡੇ ਘਰ ਮੂਹਰੇ ਤਾਂ ਇੰਟਰਲੋਕ ਲੱਗੀ ਨਹੀਂ?
ਮੇਰੇ ਘਰ ਤੱਕ ਹੀ ਆ ਬਸ, ਆਲੇ ਦੁਆਲੇ ਨਹੀਂ।
ਅੱਗੇ ਰਿਹਾਇਸ਼ ਹੈਗੀ ਹੈ?
ਨਹੀਂ, ਰਿਹਾਇਸ਼ ਵੀ ਨਹੀਂ।
ਹੈ, ਜਿੱਥੇ ਤੱਕ ਰਿਹਾਇਸ਼ ਉੱਥੇ ਤੱਕ ਕੋਈ ਨਹੀਂ, ਚੈੱਕ ਕਰਵਾਉਂਦੇ
ਨਹੀਂ, ਉਹ ਬਗਲੇ ਕੀਤੇ ਹੋਏ ਆ ਜੀ।
ਕੋਈ ਨੀ। ਪਿਆਰਾ ਸਿੰਘ ਕੈਂਸ ਦੇ ਘਰ ਲੱਗੇ ਆਪਾਂ ਦੌਰਾ ਕਰਦੇ, ਚੈੱਕ ਕਰ ਲਿਓ ਜੀ, ਇੱਕ ਵਾਰੀ ਵਿਜ਼ਿਟ ਕਰ ਲਓ, ਵਿਜ਼ਿਟ ਕਰਨੀ ਹੈ ਜਦੋਂ। ਹਾਂ ਕਾਕੇ ਕੋ ਆਪਣਾ
ਆਪਣੇ ਮੰਦਰ 'ਚ ਇੱਕ ਸਫਾਈ ਵਾਲੇ ਘੱਟ ਹੀ ਆਉਂਦੇ ਆ, ਇੱਕ ਆਪਣੇ ਮੰਦਰ ਦਾ।
ਧਾਰਮਿਕ ਸਥਾਨ ਤਾਂ ਆਪ ਕਰਨਾ।
ਨਹੀਂ, ਉਹ ਆਪੇ ਸੇਵਾ ਕਰਨਗੇ ਇਹ।
ਹਾਂ।
ਕੋਈ ਨਹੀਂ, ਫਿਰ ਬਾਤ ਬੋਲਦੇ ਬਤੇ ਉਹਨੇ ਬਾਈ।
ਆ ਜਾਓ ਇੱਧਰ ਆ ਜਾਓ, ਇੱਥੇ ਬੈਠੋ।
ਐਮਸੀ ਸਾਹਿਬ ਆ ਜਾਓ, ਕੋਈ ਨੀ। ਬੇਟੇ ਐਮਸੀ ਸਾਹਿਬ ਨੂੰ ਦਿਓ, ਇੱਧਰ ਆ ਜਾਓ ਤੁਸੀਂ, ਇੱਥੇ ਆ ਜਾਓ ਤੁਸੀਂ, ਉਹ ਬਿੱਟੂ ਕੋਲ ਆ ਜਾਓ। ਤੁਸੀਂ ਆ ਜਾਓ ਬੇਟਾ। ਤੇ ਆਪਣਾ ਉਹ ਇੱਕ ਲਿਖੋ, ਹੁਣ ਮੇਰੇ ਵਾਰਡ ਦਾ ਵੀ ਲਿਖ ਲਓ, ਉਹ ਜਿਹੜਾ ਠੇਕੇਦਾਰ ਆ।
ਅੱਛਾ, ਰਾਜੂ।
ਅੱਛਾ, ਤੁਸੀਂ ਨਹੀਂ ਸੱਚ, ਹਾਂ ਤੁਹਾਡਾ ਕੰਮ ਸੀਗਾ ਠੇਕੇਦਾਰ ਆਪਣਾ ਉਹ ਆ ਨਾ।
ਰਾਜੂ ਜਗਮੀਤ ਨਹੀਂ, ਨਿਖਲ ਹੈ।
ਨਿਖਲ। ਮੇਰੀ ਵਾਰ ਧਰਮਸ਼ਾਲਾ ਦਾ ਕੰਮ ਸ਼ੁਰੂ ਕਰਾਉਣਾ।
ਉਹਦੇ ਕੋਲ ਆ ਗਿਆ।
ਤੁਸੀਂ ਉਹ ਦਿਲੂ ਨੂੰ ਪੁੱਛ ਲਿਆ ਵੀ ਉਹਨੇ ਨਹੀਂ ਕਿੱਥੇ?
ਮਨਾ ਕਰਤਾ ਉਹਨੇ।
ਇਹ ਗੱਲ ਸੁਣੋ।
ਉਹਨਾਂ ਨੂੰ ਦੱਸਤਾ ਜੀ।
ਤੁਸੀਂ ਮੇਰੀ ਬੇਨਤੀ ਸਮਝੋ ਵੀ ਤੁਹਾਨੂੰ ਉਦੋਂ ਕਿਹਾ ਦਸ ਦਿਨ ਹੋ ਗਏ ਵੀ ਤੁਸੀਂ ਇੱਕ ਵਾਰੀ ਉਹ ਬੰਦੇ ਨੂੰ ਪੁੱਛ ਲਓ ਬਿਜਲੀ ਦਾ ਕੰਮ ਉਹਨੇ ਕਰਨਾ ਕਿ ਜਾਂ ਜਵਾਬ ਦਿੰਦਾ, ਤੇ ਤੁਸੀਂ ਅੱਜ ਤੱਕ ਮੈਨੂੰ ਕੱਲ੍ਹ ਇਹ ਨਹੀਂ ਦੱਸਿਆ ਵੀ ਉਹ ਜਵਾਬ ਦੇ
ਉਹ ਜਿਹੜੇ ਭਾਜੀ ਉੱਧਰ ਸੁਪਰਵਾਈਜ਼ਰ ਆਏ ਸੀ, ਉਹਨਾਂ ਦੇ ਸਾਹਮਣੇ ਹੀ ਗੱਲ ਹੋ ਗਈ ਸੀ।
ਹਾਂ। ਓਕੇ।
ਹਾਂਜੀ, ਉਹਨਾਂ ਨੂੰ ਹੀ ਦੱਸ।
ਹੁਣ ਉਹਨੂੰ ਪੁੱਛਿਆ ਵੀ ਤੁਸੀਂ ਉਹਨਾਂ ਨੇ ਆਪਣਾ ਬੰਦਾ ਲਾਉਣਾ ਕਿ ਜਾਂ ਆਪਾਂ ਪਿੰਡੋਂ ਲਾ ਦਈਏ ਬੰਦਾ?
ਨਹੀਂ, ਉਹ ਕਹਿੰਦੇ ਸੀ ਅਸੀਂ ਆਪਣਾ ਦਵਾਂਗੇ, ਸਾਡੇ ਤੋਂ ਹੈਗਾ। ਉਹਨਾਂ ਨੂੰ ਪੁੱਛਿਆ ਸੀਗਾ।
ਠੀਕ ਹੈ ਜੀ, ਵਾਰਡ ਨੰਬਰ ਦੋ ਦੀ ਧਰਮਸ਼ਾਲਾ ਦਾ ਕੰਮ ਸ਼ੁਰੂ ਕਰਾਉਣਾ, ਠੀਕ ਹੈ ਜੀ। ਤੇ ਆਪਣਾ ਹੋ ਗਿਆ ਆਪਣੇ ਭਾਈ ਸਾਹਿਬ ਤੁਸੀਂ ਹੋ ਗਏ ਆਪਣੇ ਜੋਤੀ, ਤੁਹਾਡਾ ਰਾਹ ਰੂ ਪਹਿਲਾਂ ਦੱਸੋ, ਤੁਹਾਡੇ ਸਿਰੇ ਲੱਗ ਗਿਆ ਕਿ ਨਹੀਂ?
ਹਾਂਜੀ, ਸਿਰੇ ਲੱਗ ਗਿਆ ਜੀ।
ਸ਼ੁਕਰ ਹੈ।
ਇਹ ਕਾਲ ਅਕੈਡਮੀ ਦਾ ਥੋੜਾ ਜਿਹਾ ਟੋਟਾ ਜਿਹੜੀ ਗੁਰਦੁਆਰੇ ਦੀ ਜ਼ਮੀਨ ਦੇ ਨਾਲ ਆ ਜਾਣੀ ਉਹ ਕਿਤੇ ਦੋ ਤਿੰਨ ਫੁੱਟ ਏਦਾਂ ਅੱਗੇ ਵੀ ਐਕਸੀਡੈਂਟ ਹੋ ਚੱਕਾ, ਪਹਿਲਾਂ ਦੋ ਮੁੰਡੇ ਮਰ ਗਏ ਆ।
ਹਾਂ।
ਉਹ ਜਿੱਦਾਂ ਟੋਇਆਂ ਤੋਂ ਬਚਣ ਨੂੰ ਏਦਾਂ ਸਿੱਧਾ ਹੀ ਮੋਟਰਸਾਈਕਲ ਕੱਢ ਦਿੱਤਾ, ਆਪ ਚ ਹੀ ਭਿੜ ਗਏ ਸੀਗੇ। ਉਹ ਜਿਹੜਾ ਦੋ ਮੇਨ ਰੋਡ ਤੇ ਹੀ ਆਹੀ ਵਾਲਾ, ਜੇ ਲੁੱਕ ਪੈ ਜਵੇ ਤਾਂ ਬੱਟੇ ਬੁੱਟੇ ਪੈ ਗਏ।
ਮੇਨ ਰੋਡ ਤੇ, ਮੇਨ ਰੋਡ ਉਹ ਅਸੀਂ ਕੀਤੀ, ਸਾਡੀ ਸੋਲਾਂ ਫੁੱਟੀ ਮਾਰਕੀਟ ਕਮੇਟੀ ਦੀ ਨਾ ਆ ਰਹੀ ਆ ਸੜਕ ਉਹ।
ਹਾਂਜੀ।
ਉਹ ਤਲ ਤਲ ਬਿਲਗਾ ਤੋਂ ਤਲਬਣਾ ਅਸੀਂ ਚੌੜੀ ਵੀ ਕਰ ਰਹੇ ਹਾਂ।
ਹਾਂਜੀ।
ਉਹ ਮਾਰਕੀਟ ਕਮੇਟੀ ਦੀ ਉਹ ਤੁਹਾਨੂੰ ਉਹਦਾ ਦੱਸਦੇ ਆ ਅਪਡੇਟ, ਸਾਡੇ ਚੇਅਰਮੈਨ ਸਾਹਿਬ ਬੈਠੇ ਆ।
ਠੀਕ ਹੈ ਜੀ।
ਤੇ ਤੁਹਾਨੂੰ ਥੋੜੇ ਦਿਨਾਂ ਚ ਦੱਸ ਦਿਆਂਗੇ ਉਹਦੇ ਬਾਰੇ। ਤੇ ਆਪਣਾ ਗੋਪੀ ਓਕੇ, ਬੰਟੀ ਬੋਲ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਸਾਥੀਆਂ ਨੂੰ। ਮੈਂ ਸਿੱਖਿਆ ਦੇ ਮੁੱਦੇ ਤੇ ਗੱਲ ਕਰਨੀ ਚਾਹੁੰਦਾ। ਜਿਹੜੇ ਆਪਣੇ ਪਿੰਡ ਦੇ ਵਿੱਚ ਸਰਕਾਰੀ ਸਕੂਲ ਹੈ ਜੀ, ਤੇ ਉਹਨਾਂ ਦੇ ਵਿੱਚ ਸਿੱਖਿਆ ਦੇ ਪ੍ਰਬੰਧ ਨੂੰ ਲੈ ਕੇ, ਤੇ ਦੂਜੇ ਨੰਬਰ ਤੇ ਜਿਹੜੀਆਂ ਵੱਡੀਆਂ ਕਲਾਸਾਂ ਵਾ, ਪਲੱਸ ਵਨ ਹੋ ਗਈ ਜਾਂ ਪਲੱਸ ਟੂ ਹੋ ਗਈ, ਉਹਦੇ ਵਿੱਚ ਨਾ ਤਾਂ ਸਾਡੇ ਸਕੂਲਾਂ ਦੇ ਵਿੱਚ ਟੀਚਰ ਆ, ਉਹ ਹਜ਼ਾਰ ਹਜ਼ਾਰ ਰੁਪਈਆ ਫੀਸ ਲਾਈ ਹੋਈ ਆ, ਤੇ ਮੈਕਸਿਮਮ ਐਸਸੀ ਭਾਈਚਾਰਾ ਉਹਦੇ ਵਿੱਚ, ਮਤਲਬ ਕਿ ਬੱਚੇ ਪੜ੍ਹਦੇ ਐਸਸੀ ਭਾਈਚਾਰੇ ਦੇ, ਤੇ ਉਹ ਬੰਦੇ ਫੀਸ ਨਹੀਂ ਦੇ ਸਕਦੇ।
ਹੂੰ।
ਅਗਰ ਹਜ਼ਾਰ ਰੁਪਈਆ ਫੀਸ ਦੇਣੀ ਆ ਤਾਂ ਹਜ਼ਾਰ ਪੰਦਰਾਂ ਸੌ ਹੋਰ ਪਾ ਕੇ ਉਹ ਸੀਬੀਐਸਈ ਬੋਰਡ 'ਚ ਪੜ੍ਹਾ ਸਕਦੇ ਆ।
ਹੂੰ।
ਫਿਰ ਸਰਕਾਰੀ ਸਕੂਲਾਂ ਦਾ ਫਾਇਦਾ ਕੀ ਆ?
ਹੂੰ।
ਇੱਕ ਪਾਸੇ ਤਾਂ ਆਪਣੀਆਂ ਸਰਕਾਰਾਂ ਕਹਿੰਦੀਆਂ ਵੀ ਸਿੱਖਿਆ ਫ੍ਰੀ ਆ, ਨਾ ਉਹਨਾਂ ਤੋਂ ਟੀਚਰ ਪੂਰੇ ਆ।
ਹੂੰ। ਹੂੰ।
ਅਗਰ ਕੋਈ ਆਪਣਾ ਚੁਆਇਸ ਦਾ ਕੋਈ ਸਿੱਖਿਆ ਅ, ਲੈਣੀ ਚਾਹੁੰਦਾ, ਮੰਨ ਲਓ ਕਮਰਸ ਹੋ ਗਈ ਜਾਂ ਹੋਰ ਕੋਈ ਹੋ ਗਈ, ਉਹਦੇ ਵਿੱਚ ਉਹ ਐਡਮਿਸ਼ਨ ਕਰਵਾ ਲੈਂਦੇ ਆ, ਪਰ ਉਹਨਾਂ ਤੋਂ ਟੀਚਰ ਹੀ ਹੈ ਨਹੀਂਗੇ, ਫਿਰ ਉਹ ਸਟੱਡੀ ਨਹੀਂ ਉਹਨਾਂ ਦੀ ਵਧੀਆ ਦੇ ਪਾਉਂਦੇ।
ਹੂੰ। ਹੂੰ।
ਤੇ ਇਸ ਮੁੱਦੇ ਤੇ ਮਾੜਾ ਜਿਹਾ ਵਿਚਾਰ ਕੀਤਾ ਜਾਵੇ ਜੀ।
ਕੱਟ। ਜਿਹੜਾ ਨਾਲ ਦੀ ਆ ਪਿੱਛੇ ਰਸਤਾ ਆ, ਜਿਹੜਾ ਆਪਣਾ ਪੰਚਾਇਤ ਘਰ ਦਾ ਜਿਹੜਾ ਵੇਸਟ ਪਾਣੀ ਜਾ ਰਿਹਾ, ਉਹ ਸਿੱਧੇ ਰਾਹ 'ਚ ਡਿੱਗ ਰਿਹਾ।
ਹਾਂਜੀ, ਹਾਂਜੀ।
ਉਹ ਪਾਈਪ ਇੱਕ ਥਾਂ ਉਹਦੀ ਹੋਦੀ ਕਰਕੇ ਮੋਹਰਲੇ ਪਾਸੇ ਪਰਲੇ ਪਾਸੇ ਨਾਲੀ ਹਨਾ, ਪੰਚਾਇਤ ਘਰ ਦੇ ਨਾਲ ਦਾ ਨਿਕਾਸੀ ਹਨਾ, ਪੰਚਾਇਤ ਘਰ ਦੇ ਨਾਲ ਦੀ ਨਿਕਾਸੀ।
ਹੋ ਜਾਂਦਾ
ਤੇ ਬਿੰਦੇ ਆਪਣਾ ਕੁਛ
ਆਪਣੇ ਜੀ ਮਨਸੂਰ ਕੇ ਪਾਸੇ ਰਵਿਦਾਸ ਮਹਾਰਾਜ ਗੁਰਦੁਆਰਾ ਚ ਉਸ ਦਾ ਜਿੱਦਾਂ ਰਸਤਾ ਪੂਰਾ ਡਾਊਨ ਹੈ।
ਇੱਕ ਮਿੰਟ ਰੁਕ ਰੁਕ ਜਾ, ਇੱਕ ਮਿੰਟ, ਦੁਬਾਰਾ ਬੋਲੀ।
ਜਿੱਦਾਂ ਇਸ ਟਾਈਮ ਵੀ ਉੱਥੇ ਦੋ ਦੋ ਫੁੱਟ ਦਾ ਪਾਣੀ ਖੜਾ, ਜਾਣੀ ਕਿ ਰਸਤਾ ਰਵਿਦਾਸ ਦਾ ਪੰਜ ਨੰਬਰ ਵਾਰਡ।
ਕਿਹੜੇ ਕਿਹੜੇ ਬਾਬਾ? ਪੰਜ ਨੰਬਰ ਵਾਰਡ ਚ ਰਵਿਦਾਸ ਗੁਰਦੁਆਰੇ ਕੋਲ ਜਿਹੜਾ ਮੂਹਰੇ ਪਾਣੀ ਖੜਾ ਜਿਹੜਾ ਮੈਂ ਉਹਦੇ ਵਿੱਚ ਇੱਕ ਤੁਹਾਨੂੰ ਬੇਨਤੀ ਆ, ਦੇਖੋ ਅਸੀਂ ਹੁਣ ਤੁਹਾਡੀ ਕਮੇਟੀ ਨੂੰ ਵੀ ਕਰ ਚੁੱਕੇ, ਜਾਂ ਤੁਸੀਂ ਕਮੇਟੀ ਦੀ ਇੱਕ ਮੀਟਿੰਗ ਰੱਖੋ।
ਪਾਣੀ ਖੜਾ ਇਸ ਟਾਈਮ ਵੀ।
ਅਸਲ ਵਿੱਚ ਜਿਹੜੇ ਆ ਸਾਡੇ ਛੱਪੜ ਕਨੈਕਟ ਹੋ ਰਿਹਾ ਨਾ, ਈਓ ਸਾਹਿਬ ਬੈਠੇ ਆ, ਸਭ ਨੂੰ ਪਹਿਲਾਂ ਅਸੀਂ ਮੈਡਮ ਵੱਲੋਂ, ਐਮਐਲਏ ਸਾਹਿਬ ਵੱਲੋਂ ਇਹੀ ਸੀਗਾ ਵੀ ਉਸ ਮਹੱਲੇ ਦਾ, ਕਿਉਂਕਿ ਉਹ ਜਦੋਂ ਮੀਂਹ ਪੈਂਦਾ ਡੁੱਬਦਾ ਸਭ ਨੂੰ ਪਹਿਲਾਂ ਉਹ ਮਹੱਲਾ ਹੈ। ਭੱਟੀ ਕੇ ਪਾਸੇ ਵਾਲਾ ਪਾਣੀ ਪੂਣੀ ਅਸੀਂ ਇੱਕ ਦਿਨ ਚੱਕ ਕੇ ਹੀ ਮਾੜਾ ਲਾਂਘਾ ਕਰ ਲਈਦਾ। ਉੱਥੇ ਜਿੱਥੇ ਅਸੀਂ ਖੂਹ ਬਣਾਉਣਾ ਚਾਹੁੰਦੇ ਸੀ, ਉੱਥੇ ਤੁਹਾਡੀ ਕਮੇਟੀ ਨੇ ਕਹਿ ਦਿੱਤਾ ਵੀ ਅਸੀਂ ਤਾਂ ਇੱਥੇ ਜੀ ਗੁਰੂ ਘਰ ਦੀ ਰਸੋਈ ਬਣਾਉਣੀ ਹਨਾ, ਉਹ ਜਿਹੜਾ ਆਪੋਜੀਟ ਥਾਂ ਹੈ ਮੂਹਰੇ। ਹੁਣ ਜੇ ਉਹ ਖੂਹ ਕਹਿੰਦੇ ਜੀ ਉਦੋਂ ਗਾਂਹ ਕਰ ਲਓ, ਖੂਹ ਹੁਣ ਉਦੋਂ ਹੀ ਬਣਨਗੇ ਉੱਥੇ ਜਦੋਂ ਉਹ ਪੂਰਾ ਛੱਪੜ ਖਾਲੀ ਹੋਊਗਾ। ਛੱਪੜ ਖਾਲੀ ਜਿਹੜਾ ਹੋਣਾ ਹੁਣ ਉਹ ਕਣਕ ਵੱਢੀ ਤੇ ਹੋਣਾ, ਉਦੋਂ ਪਹਿਲਾਂ ਹੋ ਨਹੀਂ ਸਕਦਾ। ਤੇ ਹਜੇ ਵੀ ਮੈਂ ਚਾਹੁੰਦਾ ਤੁਸੀਂ ਆਪਣੀ ਕਮੇਟੀ ਨਾਲ ਇੱਕ ਸਾਡੀ ਮੀਟਿੰਗ ਕਰਾਓ, ਜੇ ਸਾਨੂੰ ਥੋੜ੍ਹਾ ਵਾਲਾ ਵੀ ਐਡਜਸਟਮੈਂਟ ਉਹ ਥਾਂ ਦੀ ਕਰ ਦੇਣ ਤੇ ਅਸੀਂ ਉੱਥੇ ਖੂਹ ਬਣਾ ਕੇ ਜਿਹੜਾ ਆ ਤੇ ਅਸੀਂ ਉਹਦਾ ਪਾਣੀ ਜਿਹੜਾ ਚੱਕਣ ਲਈ ਉਹਨੂੰ ਕਨੈਕਟ ਇੱਧਰ ਦੀ ਹੋ ਜਾਣਾ ਕਨੈਕਟ ਨਾ, ਹਨਾ। ਨਹੀਂ ਤਾਂ ਸਾਡੇ ਕੋਲ ਫਿਰ ਆਪਸ਼ਨ ਫਿਰ ਪਰਲੇ ਪਾਸੇ ਰਹੇ ਤੁਹਾਡੇ ਘਰਾਂ ਨੂੰ ਜਿਹੜਾ ਰਾਹ ਜਾਂਦਾ ਹੈ ਜਾਂ ਉਹ ਰਹਿਣੀ, ਪਰ ਉਹ ਉਦੋਂ ਹੀ ਹੋਊਗਾ ਜਦੋਂ ਛੱਪੜ ਪਾਣੀ ਖਾਲੀ ਹੋਊਗਾ, ਕਿਉਂਕਿ ਉਹ ਛੱਪੜ ਡੂੰਘਾ ਬਹੁਤ ਹੈ।
ਪਰ ਹੱਲੇ ਹੁਣ ਹੁਣ ਜਾਣੀ ਕਿ ਹੱਲੇ ਵੀ ਨੰਗਾ ਹੈ ਨਹੀਂ ਉੱਥੇ।
ਫਿਰ ਪਾਣੀ ਉਹਦਾ ਤੁਸੀਂ ਕੁਛ ਸਾਨੂੰ ਦੱਸੋ ਕਿ ਕਿੱਧਰ ਫਿਰ
ਥੋੜਾ ਜਿਹਾ ਜਿੱਦਾਂ ਹੋ ਜਾਵੇ ਹਨਾ।
ਕੋਈ ਨਹੀਂ, ਤੁਸੀਂ ਸੁਝਾਅ ਦੇ ਦਿਓ ਕੀ ਕਰਨਾ ਅਸੀਂ ਕਰ ਦੇਵਾਂਗੇ।
ਨਹੀਂ ਆਪਾਂ ਕੋਈ ਸਾਨੂੰ ਸੁਝਾਅ ਦਿਓ ਜੇ ਲਾਗੇ ਕੋਈ ਸਾਨੂੰ ਪਾਣੀ ਖੇਤ ਵਿਹਲਾ ਹੈਗਾ।
ਸੁਝਾਅ ਦਿਓ ਸਾਨੂੰ।
ਰਸਤੇ ਤੋਂ ਆਪਣੇ ਵੀ
ਪਾਣੀ ਸਿੱਟਣ ਲਈ ਜਗ੍ਹਾ ਹੈ ਕਿਤੇ ਕੋਈ?
ਹਾਂ, ਇਹ
ਅਸੀਂ ਤਾਂ ਪੰਪ ਲਾ ਕੇ ਇੱਕ ਦਿਨ ਚ ਅਸੀਂ ਭੱਟੀ ਪਾਸੇ ਇੱਦਾਂ ਹੀ ਕਰਦੇ ਆ।
ਤਾਂ ਹੁਣੇ
ਪਾਣੀ ਤਾਂ ਸਰ ਜਿੱਦਾਂ ਅਸੀਂ ਆਪਣੇ ਪਾਸੇ ਹੱਥਾਂ ਦੇ ਕੱਢ ਲੈਂਦੇ ਹੁੰਦੇ ਸੀਗੇ, ਪਰ ਹੁਣ ਮੀਂਹ ਕਰਕੇ ਅਸੀਂ ਵੀ ਨਹੀਂ ਕੱਢਿਆ। ਪਾਣੀ ਉੱਤੇ ਖੜਾ।
ਉਹੀ ਗੱਲ ਹੈ, ਸਮੱਸਿਆ ਇਹੀ ਹੈ।
ਹਾਂਜੀ।
ਇਹ ਆ ਵੀ ਜਿੱਥੇ ਇੰਨਾ ਸਮਾਂ ਤੁਸੀਂ ਕੱਢਿਆ ਨਾ, ਆ ਬਾਡੀਆਂ ਤੱਕ ਥੋੜ੍ਹਾ ਜਿਹਾ ਹੋਰ ਇਹਨੂੰ ਸਫ਼ਰ ਕਰ ਲਓ। ਸਾਨੂੰ ਵੀ ਮਹਿਸੂਸ ਹੁੰਦਾ ਵੀ ਬਹੁਤ ਮੁਸ਼ਕਲ ਆ, ਪਰ ਅਸੀਂ ਕਰਾ ਦੇਵਾਂਗੇ ਬਾਡੀਆਂ ਤੋਂ
ਦੋ ਮਹੀਨੇ
ਕਰਕੇ ਹੁਣ ਸ਼ਾਮ ਨੂੰ ਮੱਥਾ ਟੇਕਣ ਆਉਂਦੇ ਆ ਉਹ।
ਨਾਲ ਹੀ।
ਹਾਂ ਹਾਂ ਹੈ, ਸਮੱਸਿਆ ਹੈਗੀ ਉੱਥੇ। ਉਹ- ਉਹਦਾ ਕਾਰਨ ਮਤਲਬ ਅਸੀਂ ਤੁਹਾਨੂੰ ਮੈਂ ਦੱਸਣ ਦਾ ਮਕਸਦ ਇਹ ਆ ਵੀ ਅਸੀਂ ਸਭ ਨੂੰ ਪਹਿਲਾਂ ਉਹਨੂੰ ਕਰਨਾ ਸੀਗਾ, ਪਰ ਉੱਥੇ ਜਦੋਂ ਕਮੇਟੀ ਨੇ ਕਹਿ, ਤੁਸੀਂ ਗਏ ਵੀ ਸੀ?
ਸਭ ਤੋਂ ਬਹੁਤ ਜ਼ਿਆਦਾ ਜੀ, ਲੋਕੀ ਮੁਹੱਲੇ ਸਾਰੇ ਇਕੱਠੇ
ਬਹੁਤ ਗੇੜੇ ਕੱਢੇ ਉਹਨਾਂ ਨੇ ਕਹਿਤਾ ਜੀ ਅਸੀਂ ਇੱਥੇ ਰਸੋਈ ਬਣਾਉਣੀ ਆ। ਹੁਣ ਸਾਡੀ ਸਮੱਸਿਆ ਇਹ ਆ ਵੀ ਹੁਣ ਇੱਥੇ ਹਰ ਇੱਕ ਦਾ ਦੇਖਣਾ ਪੈਂਦਾ ਨਾ ਵੀ ਇਹ ਕੋਈ ਧਾਰਮਿਕ ਇਸ਼ੂ ਨਾ ਬਣ ਜੇ ਜਾਂ ਕੁਝ ਆ। ਦੋ ਸਾਲ, ਡੇਢ ਸਾਲ ਹੋ ਗਏ ਜੀ, ਡੇਢ ਸਾਲ ਹੋ ਗਏ।
ਡੇਢ ਸਾਲ।
ਹਨਾ, ਡੇਢ ਸਾਲ ਤੋਂ। ਚਲੋ ਅਸੀਂ ਉਹਦਾ ਕਰਦੇ ਹੱਲ, ਤੁਸੀਂ ਸਾਡੀ ਇੱਕ ਕਮੇਟੀ ਦੇ ਨਾਲ ਮੀਟਿੰਗ ਜ਼ਰੂਰ ਕਰਾਓ।
ਇੱਕ ਜੇ ਆਪਣੇ ਮੁਹੱਲੇ ਵਿੱਚ ਆ ਪਾਰਕ ਦਾ ਕਹਿੰਦੇ ਆ ਥੋੜਾ ਜਿਹਾ ਆਪਣੇ ਕਾਲੇ ਉਹਨਾਂ ਦੇ ਜਿਹੜੇ ਸਾਹਮਣੇ ਬੋਰਡ ਤੋਂ ਪੂਰਾ ਪਿਆ ਤਾਂ ਬਲੈਕ ਕਾਲੇ ਕਾਲੇ ਸਾਹਮਣੇ ਜਿਹੜਾ ਜਿੰਨਾ ਵੀ ਆ ਉੱਤੇ।
ਕਾਲੇ ਉਹ ਵੀ ਉਹ ਵੀ ਕਰ ਰਹੇ ਆ, ਉਹ ਵੀ ਕਰ ਰਹੇ ਆ। ਉਹ ਉਹ
ਇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।